ਵਾਹਿਗੁਰੂ ਗੁਰੂ ਗਰੀਬ ਨਵਾਜ Sant ਸਹਾਈ ਜੀ ਕੇ ਭਵ ਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਆ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਬੋਲਿਆ ਕਰੋ ਭੈਣੋ ਸਾਰੀਆਂ।
ਜਿਹੜੇ ਤੇਰੇ ਆ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਤੇਰੇ ਆ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਆ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ ਮੇਰੇ ਪਿਆਰੇ, ਮੁਖੜਾ ਨੀ ਤੈਥੋਂ ਮੋੜਦੇ।
ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ, ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ।
ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ, ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਵਾਹ ਵਾਹ ਮੁਖੜਾ ਨੀ ਤੈਥੋਂ ਮੋੜਦੇ, ਵਾਹ ਵਾਹ ਮੁਖੜਾ ਨੀ ਤੈਥੋਂ ਮੋੜਦੇ।
ਵਾਹੋ ਮੁਖੜਾ ਨੀ ਤੈਥੋਂ ਮੋੜਦੇ, ਵਾਹੋ ਵਾਹੋ ਮੁਖੜਾ ਨੀ ਤੈਥੋਂ ਮੋੜਦੇ।
ਵਾਹੋ ਵਾਹੋ ਮੁਖੜਾ ਨੀ ਤੈਥੋਂ ਮੋੜਦੇ, ਵਾਹੋ ਵਾਹੋ ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਵਾਹ ਜੀ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਰੱਤੇ ਸਹੀ ਜੇ ਮੁਖ ਨਾ
ਮੁਖ ਨਾ ਮੁੜਨ
ਜਿਨੀ ਸਜਾਤਾ ਸਾਈ, ਝੜ
ਜਾਤਾ।
ਝੜ ਝੜ ਪਵਦੇ ਕੱਚੇ।
ਝੜ ਪਵਦੇ ਕੱਚੇ ਬਿਰਹੀ ਜਿਨ੍ਹਾਂ ਕਾਰ ਨ ਆਈ।
ਵਾਹਿਗੁਰੂ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਪਵਿੱਤਰ ਪਾਵਨ ਗੋਦ, ਨਿੱਘੀ ਗੋਦ ਦਾ ਆਨੰਦ ਮਾਣਦੀਆਂ ਹੋਈਆਂ ਗੁਰਸਿੱਖ ਸੰਗਤਾਂ, ਅੰਮ੍ਰਿਤ ਵੇਲੇ ਤੋਂ ਲੈ ਕੇ ਪੂਰਨ ਬ੍ਰਹਮ ਗਿਆਨੀ ਕਹਿਣੀ ਤੇ ਕਰਨੀ ਦੇ ਪੂਰੇ ਸ਼੍ਰੀਮਾਨ Sant ਬਾਬਾ ਕਿਰਪਾ Singh ਜੀ, ਜੋ ਕਿ ਮਹਾਂਪੁਰਖ ਬਾਬਾ Narayan Singh Moni ਜੀ ਮਹਾਰਾਜ ਉਹਨਾਂ ਦੇ ਗੁਰੂ ਸੀ, ਗੁਰਦੇਵ ਸੀ। ਗੁਰਮੁਖੋ, ਪਹਿਲਾਂ Gurbani ਦਾ ਫਰਮਾਨ ਆ, ਕਹਿੰਦੇ ਆਪ ਗਵਾਈਐ ਤਾਂ ਸਹੁ ਪਾਈਐ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਪਹਿਲਾਂ ਆਪਣਾ ਆਪ ਗਵਾਉਣਾ ਪੈਂਦਾ ਹੈ। ਮਹਾਂਪੁਰਖ ਬਾਬਾ Narayan Singh Moni ਜੀ ਗੁਰਮੁਖੋ ਭਾਵੇਂ ਬੜੀ ਗਰੀਬੀ ਸੀ ਕਰਤੇ, ਪਰ ਬਾਬਾ ਕਿਰਪਾ Singh ਜੀ ਦੀ ਬੜੀ ਸੇਵਾ ਕੀਤੀ ਬਾਬਾ Narayan Singh Moni ਮਹਾਰਾਜ ਜੀ ਨੇ। ਨਾਭਾ ਬੀੜ ਦੇ ਵਿੱਚ ਜਾ ਕੇ ਨਾਲੇ ਕਿਰਤ ਕਰਨੀ, ਨਾਲੇ ਸਾਰਾ ਸਾਰਾ ਦਿਨ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ। ਵੀਹ ਪੱਚੀ ਸਾਲ ਮਹਾਂਪੁਰਖ ਬਾਬਾ Narayan Singh Moni ਮਹਾਰਾਜ ਜੀਆਂ ਨੇ ਉਹਨਾਂ ਦੀ ਸੇਵਾ ਦੇ ਵਿੱਚ ਲਾ ਗੁਰਮੁਖੋ। ਪਰ ਜਿਹੜੇ ਬਾਬਾ ਕਿਰਪਾ Singh ਜੀ ਸੀ, ਉਹਨਾਂ ਦਾ ਜਿਹੜਾ ਸੁਭਾਅ ਸੀ ਬੜਾ ਅੜਬ ਸੀ, ਬਹੁਤ। ਉਹਨਾਂ ਦਾ ਪਤਾ ਨਹੀਂ ਕਿਹੜੀ ਮੌਜ ਦੇ ਵਿੱਚ ਰਹਿੰਦੇ ਸੀ। ਰੱਤੇ ਸਹੀ ਜੇ ਮੁੱਖ ਨਾ ਮੁੜਨ, ਜਿਨੇ ਸੰਜਾਤਾ ਸਜਾ ਸਾਈ, ਝੜ ਝੜ ਪਵਦੇ ਕੱਚੇ ਬਿਰਹੀ ਜਿਨ੍ਹਾਂ ਕਾਰ ਨਾ ਆਈ। ਪਰ ਉਹਨਾਂ ਦੀ ਮੌਜ ਸੀ ਬਾਬਾ ਕਿਰਪਾ Singh ਜੀ ਦੀ। ਸਾਧ ਸੰਗਤ ਜੀ, ਪਰ ਅਸੀਂ ਦੇਖਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ, ਭਾਵੇਂ ਉਹਨਾਂ ਕੋਲੇ ਕੋਈ ਵੀ ਆਉਣਾ, ਅੜਬ ਸੁਭਾਅ ਸੀ ਉਹਨਾਂ ਦਾ। ਜਿਹੜੇ ਫੱਕਰ ਨੇ ਨਾ ਗੁਰਮੁਖੋ, ਜਿਨ੍ਹਾਂ ਨੇ ਆਪਣਾ ਆਪ ਗਵਾਇਆ, ਆਪ ਗਵਾਈਆ ਤਾਂ ਸੌ ਪਾਈਆ। ਪਹਿਲਾਂ ਆਪਣਾ ਆਪ ਗਵਾਉਣਾ ਪੈਂਦਾ ਹੈ ਗੁਰਮੁਖੋ, ਫੇਰ ਕਿਤੇ ਮੰਜ਼ਿਲ ਤੇ ਪਹੁੰਚਣਾ ਪਹੁੰਚਿਆ ਜਾਂਦਾ ਹੈ। ਬਾਬਾ ਕਿਰਪਾ Singh ਜੀ ਮਹਾਰਾਜ ਆ, ਉਹਨਾਂ ਦਾ ਪਰਿਵਾਰ ਪੋਤਰੇ ਸੀ, ਉਹ ਇੱਕ ਭਾਈ ਆਏ ਸੀ, ਉਹ ਭਾਵੇਂ ਗੁੱਸੇ ਹੋ ਕੇ ਚਲੇ ਗਏ। ਇਹ ਜਦੋਂ ਪ੍ਰੀਤ ਆ ਨਾ ਗੁਰੂ ਦੀ ਗੁਰਮੁਖੋ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਇਹ ਪ੍ਰੀਤ ਆ, ਸੰਗਤ ਦਾ ਪਿਆਰ ਲੈਣਾ ਇੱਕ ਬਹੁਤ ਵੱਡੀ ਗੱਲ ਹੈ, ਜਿਹੜਾ ਸੰਗਤ ਦਾ ਪਿਆਰ ਆ ਨਾ ਗੁਰਮੁਖੋ। ਪਰ ਉਹਨਾਂ ਮਹਾਂਪੁਰਖਾਂ ਦੇ ਬੜਾ ਸੁਭਾਅ ਸੀ, ਪਰ ਫਿਰ ਵੀ ਬਾਬਾ Narayan Singh Moni ਮਹਾਰਾਜ ਜੀ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਕੋਈ ਗੁਰਮੁਖੋ ਜੇ ਖੱਟਣਾ ਨਾ ਕੁਛ, ਗੁਰੂ ਦੇ ਚਰਨਾਂ ਦੇ ਵਿੱਚ ਰਹਿ ਕੇ ਜੇ ਖੱਟਣਾ ਨਾ, ਪਹਿਲਾਂ ਆਪਣਾ ਆਪ ਗਵਾਉਣਾ ਪੈਂਦਾ, ਨਿਸ਼ਾਵਰ ਕਰਨਾ ਪੈਂਦਾ ਗੁਰੂ ਤੋਂ, ਤਾਂ ਹੀ ਕੁਛ ਮਿਲਦਾ, ਐਵੇਂ ਨਹੀਂ ਮਿਲਦਾ। ਮਹਾਂਪੁਰਖ Baba Narayan Singh ਜੀ Moni ਮਹਾਰਾਜ, ਉਹਨਾਂ ਦਾ ਸੁਭਾਅ ਬੜਾ ਗਰਮ ਸੀ। ਸਾਨੂੰ ਉਹਨਾਂ ਨੇ ਬੜੀ ਕਸੌਟੀ ਤੇ ਲਾਇਆ, ਕਬੀਰ ਕਸੌਟੀ ਰਾਮ ਕੀ ਝੂਠਾ ਟੇਕੇ ਨਾ ਕੋਈ। ਗੁਰਮੁਖੋ, ਪਰ ਮਹਾਂਪੁਰਖ ਬੜਾ ਸਾਨੂੰ ਕਹਿੰਦੇ, ਬੜਾ ਘੂਰਦੇ, ਜਦੀ ਕਹਿੰਦੇ ਚਲੇ ਜਾਓ, ਨਿਕਲ ਜਾਓ ਇੱਥੋਂ ਗੁਰਮੁਖੋ। ਪਰ ਫਿਰ ਵੀ ਜਿਹੜਾ ਸਾਡਾ ਮਨ ਸੀ ਗੁਰਮੁਖੋ, ਜਾਵਾਂਗੇ ਕਿੱਥੇ ਜਾ ਕੇ ਇੱਥੋਂ। ਪਰ ਉਹਨਾਂ ਦੇ ਚਰਨਾਂ ਦੇ ਵਿੱਚ ਫਿਰ ਜਦੋਂ ਪਿਆਰ ਕਰਨਾ ਨਾ ਮਹਾਂਪੁਰਖਾਂ ਨੇ, ਸ਼ਾਮ ਨੂੰ ਬੁਲਾ ਲੈਣਾ। ਗੁਰੂ ਕੋ ਪਹਿਲਾਂ ਘੂਰਨਾ ਵੀ ਬਹੁਤ ਬਹੁਤ ਕੁਛ ਬੋਲਦੇ ਮਹਾਂਪੁਰਖ, ਪਰ ਸ਼ਾਮ ਨੂੰ ਜਦੋਂ ਬੁਲਾ ਕੇ ਨਾ ਇੱਕ ਵਾਰੀ ਪਿਆਰ ਕਰਦੇ, ਉਹ ਕਹਿੰਦੇ ਪੁੱਤਰੋ, ਕਹਿੰਦੇ ਜੇ ਨਾ ਕਿਸੇ ਨੂੰ ਕੋਈ ਦਾਤ ਦੇਣੀ ਹੁੰਦੀ ਆ, ਕਹਿੰਦੇ ਉਹਨੂੰ ਫਿਰ ਜਿਹੜਾ ਗੁਰੂ ਆ ਨਾ ਬੜੀਆਂ ਕਸੌਟੀਆਂ ਲਾ ਲਾ ਕੇ ਪਰਖਦਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਈ। ਕਹਿੰਦੇ ਫਿਰ ਜਿਹੜੇ ਝੂਠੇ ਨੇ ਉਹਨਾਂ ਭੱਜ ਜਾਂਦੇ ਨੇ ਸਾਰੇ। ਦੇਖਿਆ ਨਾ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਕਿੰਨੇ ਰਹਿੰਦੇ ਸੀ, ਹਜ਼ਾਰਾਂ ਹੀ ਹਜ਼ਾਰਾਂ ਹੀ ਰਹਿੰਦੇ ਸੀ। ਪਰ ਗੁਰੂ ਕੋ ਪਰ ਖੱਟਣਾ ਗੁਰੂ ਦੇ ਚਰਨਾਂ ਦੇ ਵਿੱਚ ਬਹੁਤ ਔਖਾ ਹੈ। Baba ਫਰੀਦ ਆਪਣੇ ਮੁਰਸ਼ਿਦ ਦੀ ਬਾਰਾਂ ਸਾਲ ਸੇਵਾ ਕੀਤੀ, ਬਾਰਾਂ ਸਾਲ, ਫੇਰ ਬਾਰਾਂ ਸਾਲ, ਚੌਵੀ ਸਾਲ ਲੰਘ ਗਏ, ਪਰ ਫੇਰ ਨਹੀਂ ਕੁਛ ਬਣਿਆ ਗੁਰਮੁਖੋ। ਫਿਰ Baba ਫਰੀਦ ਜੀ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ। ਕਬੀਰ ਜਦੋਂ Baba ਫਰੀਦ ਜੀ ਦਾ ਜਿਹੜਾ ਤਨ ਸੁੱਕਾ ਪਿੰਜਰ ਤੀਆ, ਤਲੀਆਂ ਕੁੰਡੇ ਕਾਗ, ਅਜੇ ਸੁਰਬ ਨਾ ਬੌੜਿਓ ਦੇਖ ਬੰਦੇ ਦੇ ਭਾਗ।
ਕਾਗ ਦੇਖ
ਐਨ ਸੁੱਕ ਕੇ ਸਰੀਰ ਦਾ ਪਿੰਜਰਾ ਹੋ ਗਿਆ। Baba ਫਰੀਦ ਜੀ ਦੇਖਦੇ ਨੇ, ਕਾਗੋ ਭਾਵੇਂ ਮੇਰਾ ਸਰੀਰ ਸਾਰਾ ਤੁਸੀਂ ਚੂੰਡ ਕੇ ਖਾ ਲਵੋ, ਕੋਈ ਪਰਵਾਹ ਨਹੀਂ, ਸਾਰਾ ਮਾਸ ਖਾ ਜਾਵੋ, ਇਹ ਦੋਏ ਨੈਣਾ ਮਤ ਛੂਹਿਓ ਫਿਰ ਦੇਖਣ ਕੀ ਆਸ।
ਫਿਰ ਦੇਖ ਆਸ
ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹਿਓ ਫਿਰ ਦੇਖਣ ਕੀ ਆਸੋ।
ਆਸ।
ਕਾਗੋ ਮੈਂ ਇਹਨਾਂ ਨੈਣਾਂ ਦੇ ਨਾਲ ਆਪਣੇ ਮੁਰਸ਼ਿਦ, ਆਪਣੇ ਰੱਬ, ਆਪਣੇ ਗੁਰੂ ਦੇ ਦਰਸ਼ਨ ਕਰਨੇ ਆ। ਦੇਖਿਓ ਕਿਤੇ ਇਹਨਾਂ ਦੇ ਵਿੱਚ ਠੁੰਗਾ ਨਾ ਮਾਰਿਓ। Baba ਫਰੀਦ ਜੀ ਤੁਰੇ ਜਾ ਰਹੇ। ਗੁਰਮੁਖੋ ਜਦੋਂ ਮਹਾਂਪੁਰਖ Baba Narayan Singh ਮੁਨੀ ਜੀ ਮਹਾਰਾਜ, ਅਸੀਂ ਛੋਟੇ ਛੋਟੇ ਹੁੰਦੇ ਸੀ, ਪਹਿਲੀ ਵਾਰੀ ਬਾਰਾਂ ਸਾਲ ਬਾਅਦ ਵਾਪਸ ਆਏ ਨੇ ਨਾ ਮੁੜ ਕੇ, ਉਹਨਾਂ ਦੇ ਸਰੀਰ ਦੇ ਉੱਤੇ ਉਹਨਾਂ ਦਾ ਜਿਹੜਾ ਬਾਲ ਸੀ ਉਹ ਜਟਾਂ ਹੋਈਆਂ ਸੀ। ਅਸੀਂ ਦੇਖਦੇ ਸੀ ਮਾਤਾ ਰਲੀ ਕੌਰ ਸਾਡੇ ਦਾਦੀ ਜੀ ਹੁੰਦੇ ਸੀ ਕਿ ਉਹ ਮਾਂ ਨੂੰ ਪੁੱਤਰ ਬੜੇ ਪਿਆਰੇ ਹੁੰਦੇ ਨੇ। ਜਦੋਂ ਮਾਤਾ ਰਲੀ ਕੌਰ ਨੇ ਦੇਖਿਆ Baba ਜੀ ਦਾ ਸਰੀਰ ਸੁੱਕ ਕੇ ਪਿੰਜਰ ਹੋਇਆ ਸੀ, ਇੱਕ ਸੌ ਵੀਹ ਕਿਲੋ ਵਜਨ, ਤੇ ਚਾਲੀ ਬਿਆਲੀ ਕਿਲੋ ਵਜਨ ਰਹਿ ਗਿਆ ਸੀ। ਆਪ ਆਪ ਗਵਾਈਐ ਤਾਂ ਸੌ ਪਾਈਐ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ।
ਪਾਈਐ ਆਸ।
ਗੁਰਮੁਖੋ, ਜਦੋਂ ਫਿਰ ਆਏ ਨਾ ਮਹਾਂਪੁਰਖ ਬਾਰਾਂ ਸਾਲ ਬਾਅਦ, ਜੱਟਾਂ ਤੇ ਸਾਰੇ ਵਾਲਾਂ ਦੀਆਂ ਬਣੀਆਂ। ਸਾਡੇ ਦਾਦੀ ਜੀ ਦੇਖ ਕੇ ਬੜੇ ਮਨ ਦੇ ਵਿੱਚ ਬੜਾ ਬੈਰਾਗ ਆਇਆ ਉਹਨਾਂ ਦੇ। ਕਹਿੰਦੇ ਹਰਦੇਵ ਸਿਆ ਪੁੱਤਰ, ਮਾਵਾਂ ਨੂੰ ਪੁੱਤਰ ਬੜੇ ਪਿਆਰੇ ਹੁੰਦੇ ਨੇ। ਜਦੋਂ ਕਹਿੰਦੇ ਲਿਆ ਤੇਰੇ ਵਾਲ ਖੋਲ੍ਹਦਿਆਂ ਸਾਰੇ ਸਾਰੇ ਕੱਲਾ ਕੱਲਾ ਬਾਲ ਕੀਤਾ ਸਾਡੇ ਦਾਦੀ ਜੀ ਨੇ ਮਹਾਂਪੁਰਖਾਂ ਦਾ। ਜਟਾਂ ਬਣੀਆਂ ਸੀ ਸਾਰੇ ਵਾਲਾਂ ਦੀਆਂ, ਕੱਲਾ ਕੱਲਾ ਬਾਲ ਕੀਤਾ। ਜਦੋਂ ਇਸੇ ਮਾਰਗ ਤੇ Baba ਫਰੀਦ ਜੀ ਜਦੋਂ ਤੁਰੇ ਨਾ, ਉਹਨਾਂ ਦੇ ਮਾਤਾ ਨੇ ਵੀ ਕੱਲਾ ਕੱਲਾ ਬਾਲ ਕੀਤਾ। Baba ਫਰੀਦ ਜੀ, ਲੰਮਾ ਇਤਿਹਾਸ ਹੈ। ਜਦੋਂ ਸਾਧ ਸੰਗਤ ਜੀ ਚੌਵੀ ਸਾਲ ਤੋਂ ਬਾਅਦ ਕਾਗਾਂ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹਿਓ, ਫਿਰ ਦੇਖਣ ਕੀ ਆਸ। ਕਾਗਾਂ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹਿਓ, ਫਿਰ ਦੇਖਣ ਕੀ ਆਸ।
ਮਤ ਛੋ ਆਸ।
ਕਾਗਾ ਚੂੰਡ ਨਾ ਪਿੰਜਰਾ, ਬਸੇ ਤਾਂ ਉੱਡਰ ਜਾਏ, ਇਸ ਪਿੰਜਰੇ ਮੇਰਾ ਸਹੁ ਬਸੈ, ਮਾਸ ਨਾ ਤਿੱਦੂ ਖਾਇਓ।
ਜਾਏ ਸੌ ਵਸੈ ਮਾਸ ਨ ਤਿੱਦੂ ਖਾਏ।
ਉਹ ਕਾਗੋ ਭਾਵੇਂ ਮੇਰਾ ਸਾਰਾ ਮਾਸ ਖਾ ਜਾਵੋ, ਪਰ ਮੇਰੇ ਇਹਦੇ ਹਿਰਦੇ ਵਿੱਚ ਨਾ ਮੇਰਾ ਹਰ ਤਨ ਮਨ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈ ਸਭ ਕੋਈ।
ਉਹ ਮਨ ਦੇ ਵਿੱਚ ਵਿਰਾਗ ਹੈ, ਐਸੀ ਆਨੰਦ ਹੈ ਗੁਰਮੁਖੋ। Baba ਫਰੀਦ ਜੀ ਬੜੇ ਆਨੰਦ ਦੇ ਵਿੱਚ ਬੈਠੇ ਨੇ। ਕਹਿਣ ਲੱਗੇ, ਮੇਰੇ ਅੱਖਾਂ ਚੋਂ ਠੁੰਗਾ ਨਾ ਕਾਗੋ ਮਾਰਿਓ, ਇਹਨਾਂ ਨਾਲ ਰੱਬ ਵੇਖਣਾ। ਮੇਰੇ ਅੱਖਾਂ ਚੋਂ ਠੁੰਗਾ ਨਾ ਕਾਗੋ ਮਾਰਿਓ, ਇਹਨਾਂ ਨਾਲ ਰੱਬ ਵੇਖਣਾ।
ਮੇਰੇ ਅੱਖਾਂ 'ਚ ਠੁੰਗਾ ਨਾ ਕਾਗੋ ਮਾਰਿਓ, ਇਹਨਾਂ ਨਾਲ ਰੱਬ ਵੇਖਣਾ। ਮੇਰੇ ਅੱਖਾਂ 'ਚ ਠੁੰਗਾ ਨਾ ਕਾਗੋ ਮਾਰਿਓ, ਇਹਨਾਂ ਨਾਲ ਰੱਬ ਵੇਖਣਾ।
ਮੇਰੇ ਅੱਖਾਂ 'ਚ ਠੁੰਗਾ ਨਾ ਕਾਗੋ ਮਾਰਿਓ, ਇਹਨਾਂ ਨਾਲ ਰੱਬ ਦੇਖਣਾ। ਮੇਰੇ ਅੱਖਾਂ 'ਚ ਠੁੰਗਾ ਨਾ ਕਾਗੋ ਮਾਰਿਓ, ਇਹਨਾਂ ਨਾਲ ਰੱਬ ਦੇਖਣਾ।
ਇਹ ਦੋ ਨੈਣਾ ਮਤ ਛੂਹਿਓ। ਐਸੀ ਪ੍ਰੀਤ ਆ Baba ਕਿਰਪਾ Singh ਜੀ। ਤਨ ਸੁੱਕ ਕੇ ਪਿੰਜਰਾ ਹੋਇਆ ਪਿਆ, ਐਨ ਸੁੱਕਿਆ ਸਰੀਰ ਆ Baba ਕਿਰਪਾ Singh ਜੀ। ਇੱਕ ਸੌ ਬਾਈ ਸਾਲ ਦੀ ਆਰਜਾ ਸੀ ਗੁਰਮੁਖੋ।
ਪਰ ਤਨ ਐਨ ਪਿੰਜਰ ਬਣਿਆ ਪਿਆ। ਆਠ ਪਹਿਰ ਜੋ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ।
ਪ੍ਰਗਟ ਨਹੀਂ ਛਪੈ।
ਪਰ ਗੁਰਮੁਖੋ ਜਿਹੜਾ ਨਾਮ ਆ ਨਾ, ਨਾਮ ਤੁਲ ਕਛ ਅਵਰ ਨਾ ਕੋਈ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ।
ਨਾਮ ਜਨ ਕੋਏ,
ਪਰ ਪਾਉਣਾ ਔਖਾ ਹੈ। ਰਾਮ ਰਾਮ ਕਰਤਾ ਸਭ ਜਗ ਫਿਰੈ, ਪਰ ਰਾਮ ਨਾ ਪਾਇਆ ਜਾਏ।
ਜਗ ਫਿਰੈ ਜਾਏ।
ਮਹਾਂਪੁਰਖ ਬਾਬਾ ਕਿਰਪਾ Singh ਜੀ ਗੁਰਮੁਖੋ ਸਾਡਾ ਪਰਿਵਾਰ ਸੀ ਜਿਹੜਾ, ਬੜੀ ਗਰੀਬੀ ਸੀ ਘਰ ਤੇ, ਬਹੁਤ ਗਰੀਬੀ ਸੀ। ਪਰ ਉਹ ਕਹਿੰਦੇ ਹੁੰਦੇ ਸੀ ਬਾਬਾ ਕਿਰਪਾ Singh ਦੇ ਉਹ ਨਾਮ ਜਪੋ ਗੁਰਮੁਖੋ, ਸਾਰੀ ਸਾਰੀ ਰਾਤ ਉਹਨਾਂ ਨੇ ਸਾਡੇ ਪਰਿਵਾਰ ਨੂੰ ਸੌਣ ਨਹੀਂ ਦਿੰਦੇ ਸੀ, ਸਾਰੀ ਸਾਰੀ ਰਾਤ ਬਿਠਾਈ ਰੱਖਦੇ ਸੀ, ਵਾਹਿਗੁਰੂ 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 ਵਾਹਿਗੁਰੂ, ਸਾਰੀ ਸਾਰੀ ਰਾਤ ਲੱਗੇ ਰਹਿੰਦੇ ਸੀ। ਪਰ ਜੇ ਕੋਈ ਸੌਂ ਜਾਂਦਾ ਨਾ, ਵਾਲਾਂ ਤੋਂ ਫੜ ਕੇ ਬੈਠਾ ਕਰ ਲੈਂਦੇ ਸੀ। ਪਰ ਗੁਰਮੁਖੋ ਉਹਨਾਂ ਦਾ ਬੜਾ ਵੱਡਾ ਜੀਵਨ ਸੀ ਬਾਬਾ ਕਿਰਪਾ Singh ਜੀ ਦਾ। ਸਾਰਾ ਜੀਵਨ ਉਹਨਾਂ ਨੇ ਪਰਮੇਸ਼ਰ ਦੇ ਨਾਮ ਦੇ ਵਿੱਚ ਗੁਜ਼ਾਰਿਆ। ਜੇ ਕੋਈ ਆ ਜਾਂਦਾ ਨਾ, ਗੱਲਾਂ ਕਰਨ ਲੱਗ ਜਾਂਦਾ, ਮਹਾਂਪੁਰਖ ਜਦੀ ਗਾਲਾਂ ਦੇਣ ਲੱਗ ਜਾਂਦੇ ਸੀ। ਅਸੀਂ ਬੋਲੇ ਪਿਆਰ ਨਾਲ ਪੁੱਛਣਾ ਮਹਾਂਪੁਰਖਾਂ ਨੂੰ, Baba ਜੀ ਆਹ ਜਿਹੜੇ ਤੁਸੀਂ ਉਹ ਬੜੇ ਨਾਮ ਜਪਦੇ ਫਿਰ ਗਾਲਾਂ ਕਿਉਂ ਦਿੰਦੇ ਹੋ? ਉਹ ਕਹਿੰਦੇ ਜਿਹੜੇ ਆ ਲੋਕ ਨੇ, ਕਹਿੰਦੇ ਨਾ ਤਾਂ ਇਹ ਮੈਨੂੰ ਨਾਮ ਜਪਣ ਦੇਣ, ਨਾ ਇਹਨਾਂ ਨੇ ਆਪ ਦਾ ਜਪਣਾ ਹੀ ਕੀ ਆ, ਸਾਡੀ ਵੀ ਬਿਰਤੀ ਖਰਾਬ ਕਰਦੇ ਆ, ਇਸ ਕਰਕੇ ਇਹਨੂੰ ਭਜਾ ਦਿੰਦੇ ਹਾਂ ਅਸੀਂ ਗਾਲਾਂ ਦੇ ਕੇ। ਗੁਰਮੁਖੋ ਪਰ ਜਿਹੜਾ ਨਾਮ ਆ ਨਾ, ਆ ਸਭ ਨਾਮ ਦੀ ਕਮਾਈ ਆ। ਨਾਮ ਤੁਲ ਕਛ ਅਵਰ ਨਾ ਕੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਮਹਾਂਪੁਰਖ ਬਾਬਾ ਕਿਰਪਾ Singh ਜੀ ਨੇ ਵੀ ਨਾਮ ਜਪਿਆ, ਬਾਬਾ Narayan Singh Moni ਮਹਾਰਾਜ ਜੀ ਨੇ ਵੀ ਨਾਮ ਜਪਿਆ। ਬਾਰਾਂ ਸਾਲ Tpa Draj ਦੇ ਟਿੱਬਿਆਂ ਦੇ ਵਿੱਚ ਆ ਨਾਮ ਦੀ ਕਮਾਈ ਕੀਤੀ। ਅੱਜ ਆ ਨਾਮ ਦੀਆਂ ਕਮਾਈਆਂ ਨੇ ਵਡਿਆਈਆਂ ਨੇ ਸਾਰੀਆਂ, ਅੱਜ ਜਿਹੜੇ ਮੇਲੇ ਲੱਗਦੇ ਨੇ ਨਾ ਗੁਰਮੁਖੋ, ਇਹ ਸਭ ਨਾਮ ਦੀ ਤਾਕਤ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਦੋ ਬਚਨ ਕੀਤੇ ਸੀ ਬਾਬਾ Narayan Singh Moni ਜੀ ਮਹਾਰਾਜ ਜੀ ਨੇ, ਕਹਿੰਦੇ ਪੁੱਤਰਾ ਜ਼ਿੰਦਗੀ ਦੇ ਵਿੱਚ ਦੋ ਗੱਲਾਂ ਯਾਦ ਰੱਖੀਂ, ਕਹਿੰਦੇ ਕਿ ਝੂਠ ਨਾ ਬੋਲੀਂ ਕਦੇ, ਇੱਕ ਕਿਸੇ ਦਾ ਮਾੜਾ ਨਹੀਂ ਕਰਨਾ, ਬਸ ਦੋ ਗੱਲਾਂ ਯਾਦ ਰੱਖੀਂ ਹੈ। ਅਸੀਂ ਕਿਹਾ ਮਹਾਰਾਜ ਨਾ ਪਹਿਲਾਂ ਝੂਠ ਬੋਲਿਆ, ਹੁਣ ਤਾਂ ਬੋਲਣਾ ਹੀ ਕੀ ਆ, ਜੀਵਨ ਹੀ ਐਸਾ ਬਣ ਗਿਆ। ਕਹਿੰਦੇ ਨਹੀਂ, ਪਰ ਇਹ ਬਚਨ ਪੱਲੇ ਬੰਨ੍ਹ ਕੇ ਰਹੀਂ। ਪਰ ਬਾਬਾ ਕਿਰਪਾ Singh ਜੀ ਦਾ ਜੀਵਨ, ਉਹ ਸਾਨੂੰ ਸਾਧ ਸੰਗਤ ਜੀ ਕਹਿੰਦੇ ਹੁੰਦੇ ਸੀ, ਜਦੋਂ ਕਹਿੰਦੇ ਦੇਖੋਗੇ ਕਿ ਸਮਾਂ ਆਊਗਾ, ਕਹਿੰਦੇ ਲੋਕ ਇੱਥੇ ਮੇਲੇ ਲੱਗਿਆ ਕਰਨਗੇ। ਪਰ ਅੱਜ ਉਹਨਾਂ ਦੇ ਜਿਹੜੇ ਬਚਨ ਆ ਨਾ, ਸਾਧ ਬਚਨ ਅਟਲਾਦਾ, ਜਿਹੜਾ ਸਾਧੂ ਦਾ ਬਚਨ ਹੁੰਦਾ ਨਾ, ਕਿ ਉਹ ਨਾਮ ਦੀ ਕਮਾਈ ਨਾਲ ਰੱਤੇ ਹੁੰਦੇ ਨੇ ਉਹ। ਗੁਰਮੁਖੋ ਅੱਜ ਸਾਰੀਆਂ ਸੰਗਤਾਂ ਤਕਰੀਬਨ ਚਾਰ ਪੰਜ ਦਿਨ ਤੋਂ ਬੜੀਆਂ ਸੇਵਾਵਾਂ ਨਿਭਾ ਰਹੀਆਂ ਨੇ, ਦਿਨ ਰਾਤ ਪਤਾ ਨਹੀਂ ਕਿੰਨਾ, ਇਹ ਸਭ ਨਾਮ ਦੀ ਕਮਾਈ ਹੈ। ਪਤਾ ਨਹੀਂ ਕਿੱਧਰੋਂ ਘਿਓ, ਕਿੱਧਰੋਂ ਚੀਨੀ, ਕਿੱਧਰੋਂ ਕੁਛ ਆਉਂਦਾ ਹੈ। ਸਭ ਇਹ ਸਤਿਗੁਰ ਦੀ ਕਿਰਪਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ। ਪਰ ਗੁਰਮੁਖੋ ਅੱਜ ਉਹਨਾਂ ਦੇ ਜਿਹੜੇ ਬਚਨ ਨੇ ਨਾ, ਅੱਜ ਸਾਨੂੰ ਯਾਦ ਆਉਂਦੇ ਨੇ।
ਅੱਜ ਉਹ ਬਚਨਾਂ ਨਾਲ ਜਿਹੜੇ ਉਹ ਸਾਨੂੰ ਚੇਤੇ ਆਉਂਦੇ ਨੇ। ਇੱਕ ਧਾਰਨਾ ਪੜ੍ਹ ਕੇ ਆਪਾਂ ਸਾਰੇ ਬਹੁਤ ਸਮੇਂ ਤੋਂ ਤਕਰੀਬਨ ਦਸ ਵਜੇ ਤੋਂ ਲੈ ਕੇ ਸੰਗਤਾਂ ਬੈਠੀਆਂ ਨੇ, ਜਾਣਾ ਵੀ ਆ ਦੂਰ ਦੂਰ। ਗੁਰਮੁਖੋ ਸਾਰੀਆਂ ਸੰਗਤਾਂ ਦਾ ਧੰਨਵਾਦ। ਭਾਵੇਂ ਸਿਹਤ ਇੰਨੀ ਠੀਕ ਨਹੀਂ, ਕਾਫੀ ਸਮੇਂ ਤੋਂ ਚੱਲਦੀ ਆ ਰਹੀ ਹੈ ਗੁਰਮੁਖੋ, ਪਰ ਸੰਗਤਾਂ ਦੀ ਬੜੀ ਨਾਮ ਜਪਿਆ ਮਾਂ ਸੰਗਤਾਂ ਨੇ। ਦਾਸ ਦੀ ਤੰਦਰੁਸਤੀ ਲਈ ਬੜੇ ਪਾਠ ਪੜ੍ਹੇ, ਅਖੰਡ ਪਾਠ ਪੜ੍ਹੇ, ਸਹਿਜ ਪਾਠ ਸੰਗਤਾਂ ਨੇ ਕਰਾਏ ਨੇ। ਗੁਰਮੁਖੋ ਇਹ ਸੰਗਤਾਂ ਦੀ ਕਿਰਪਾ ਹੈ, ਪਰ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ। ਆ ਸੇਵਾ ਹੈ, ਸਤਿਗੁਰ ਨੇ ਜਿੰਨੀ ਸੇਵਾ ਲੈਣੀ ਹੈ ਉਹ ਹੋਰ ਕੋਈ ਇੱਛਾ ਨਹੀਂ ਹੈ। ਸਾਧ ਸੰਗਤ ਜੀ ਆਓ ਇੱਕ ਧਾਰਨਾ ਪੜ੍ਹੀ, ਉਸ ਤੋਂ ਬਾਅਦ ਫਿਰ ਸਮਾਪਤੀ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਛਕ ਕੇ ਜਾਣਾ। ਉਹ ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ,
ਜੀ ਨਾਮ ਦੀਆਂ ਵਡਿਆਈਆਂ ਸਭ ਤੇਰੇ
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ,
ਜੀ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਓ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਓ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਜੀ ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ,
ਵਾਹਿਗੁਰੂ।
ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ,
ਨਾਮ ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਵਾਹਿਗੁਰੂ।
ਓ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ।
ਨਾਮ ਦੀਆਂ
ਜੀ ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ,
ਵਾਹਿਗੁਰੂ। ਨਾਮ ਦੀਆਂ ਸਭ ਤੇਰੇ ਨਾਮ
ਨਾਮ ਦੀਆਂ ਵਡਿਆਈਆਂ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਜੋ ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਮਾਤਾ ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਦੂਰ, ਕਰਮੀ ਆਪੋ
ਕਰਮੀ ਆਪੋ ਆਪਣੀ
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਹੈ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।